SriFatehgarhSahib ਦੇ ਪਿੰਡ ਕਮਾਲੀ ਵਿਖੇ ਸਰਪੰਚ ਅਵਤਾਰ ਸਿੰਘ ਦੀ ਅਗਵਾਈ ਦੇ ਵਿੱਚ ਮਨਰੇਗਾ ਕਰਮਚਾਰੀਆਂ ਨੂੰ ਆ ਰਹੀਆਂ ਸਮੱਸਿਆਵਾਂ ਸੰਬੰਧੀ ਵਿਚਾਰ ਚਰਚਾ ਕਰਨ ਦੇ ਲਈ ਗ੍ਰਾਮ ਸਭਾ ਬੁਲਾਈ ਗਈ ਤੇ ਅਹਿਮ ਮਤੇ ਵੀ ਇਸ ਦੌਰਾਨ ਪਾਏ ਗਏ। ਸਰਪੰਚ ਅਵਤਾਰ ਸਿੰਘ ਤੇ ਮਨਰੇਗਾ ਵਰਕਰਾਂ ਨੇ ਦੱਸਿਆ ਕਿ ਜਾਣਬੁੱਝ ਕੇ ਮਨਰੇਗਾ ਕਰਮਚਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਕਾਰਨ ਵਿਕਾਸ ਦੇ ਕੰਮ ਖੜੇ ਹੋਏ ਨੇ। ਉਹਨਾਂ ਦੱਸਿਆ ਕਿ ਇਹਨਾਂ ਸਮੱਸਿਆਵਾਂ ਸੰਬੰਧੀ ਕਈ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਗਿਆ, ਪਰੰਤੂ ਕੋਈ ਵੀ ਹੱਲ ਨਹੀਂ ਨਿਕਲਿਆ, ਜਿਸ ਤਹਿਤ ਅੱਜ ਗ੍ਰਾਮ ਸਭਾ ਬੁਲਾਈ ਗਈ ਹੈ। ਇਸ ਬਾਬਤ ਵੱਖ-ਵੱਖ ਧਿਰਾਂ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਅਵਤਾਰ ਸਿੰਘ ਜੀ, ਸਰਪੰਚ ਕਮਾਲੀ।
ਕੀ ਮਸਲਾ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਪਿਛਲੇ 2-3 ਸਾਲ ਤੋਂ ਜਿਹੜਾ ਮਨਰੇਗਾ ਦਾ ਕੰਮ ਨਹੀਂ ਚੱਲ ਰਿਹਾ, ਮਨਰੇਗਾ ਵਰਕਰ ਬੜੇ ਦੁਖੀ ਨੇ?
ਇਹ ਨਹੀਂ, ਇਹ ਸਤੰਬਰ 2024 ਤੋਂ ਬੰਦ ਹੈ ਜੀ। ਇਹ ਅਕਤੂਬਰ ਦੇ ਵਿੱਚ ਇਲੈਕਸ਼ਨ ਹੋਈ ਸੀ ਨਵੀਆਂ ਪੰਚਾਇਤਾਂ ਦੀ। ਮਨਰੇਗਾ ਵਰਕਰਾਂ ਦਾ ਤੇ ਮੇਟ ਦਾ ਆਪਸ ਵਿੱਚ ਹੀ ਝਗੜਾ ਸੀ ਜੀ। ਮਨਰੇਗਾ ਵਰਕਰਾਂ ਦਾ ਇਲਜ਼ਾਮ ਸੀ ਮੇਟ ਤੇ ਵੀ ਸਾਤੋਂ ਇਹ ਪੈਸੇ ਲੈ ਕੇ ਮਸਟਰੋਲ ਕਢਾਉਂਦੀ ਹੈ ਤੇ ਸਾਡੇ ਨਾਲ ਗਾਲੀ ਗਲੋਚ ਕਰਦੀ ਹੈ। ਇਸ ਸੰਬੰਧ ਦੇ ਵਿੱਚ ਉਹਨਾਂ ਨੇ ਸਾਨੂੰ ਪੰਚਾਇਤ ਨੂੰ ਲਿਖਤੀ ਤੌਰ ਤੇ ਦਿੱਤਾ ਸੀ ਵੀ ਸਾਡਾ ਇਹ ਮੇਟ ਬਦਲਿਆ ਜਾਵੇ, ਵੀ ਅਸੀਂ ਇਹਦੇ ਨਾਲ ਕੰਮ ਨਹੀਂ ਕਰਨਾ ਚਾਹੁੰਦੇ। ਤੇ ਬਜ਼ੁਰਗ ਬੀਬੀਆਂ ਨੂੰ ਇਹ ਮਿਣ ਕੇ ਜਿੱਦਬਾਜ਼ੀ ਦੇ ਵਿੱਚ ਗੱਠੇ ਵੀ ਦਿੰਦੀ ਹੈ। ਤੇ ਫਿਰ ਉਸ ਸੰਬੰਧ ਦੇ ਵਿੱਚ ਅਸੀਂ ਵੀਡੀਓ ਸਾਹਿਬ ਨੂੰ ਮਿਲੇ ਸੀ ਜੀ। ਵੀਡੀਓ ਸਾਹਿਬ ਨੇ ਸਾਨੂੰ ਕਿਹਾ ਸੀ ਵੀ ਅਸੀਂ ਇੰਨੀ ਜਲਦੀ ਮੇਟ ਨਹੀਂ ਬਦਲ ਸਕਦੇ ਜੀ। ਫਿਰ ਜਦੋਂ ਸਾਡੀ ਵੀਡੀਓ ਸਾਹਿਬ ਵੱਲੋਂ ਸੁਣਵਾਈ ਨਾ ਹੋਈ, ਫਿਰ ਅਸੀਂ ਡੀਸੀ ਸਾਹਿਬ ਨੂੰ ਦੋ ਵਾਰੀ ਦਰਖਾਸਤਾਂ ਦਿੱਤੀਆਂ ਜੀ। ਉਹ ਤੋਂ ਬਾਅਦ ਫਿਰ ਸਾਨੂੰ ਵੀਡੀਓ ਦਫ਼ਤਰ ਏਪੀਓ ਮੈਡਮ ਨੇ ਬੁਲਾਇਆ ਸੀ ਜੀ। 70-75 ਮੈਂਬਰ ਸਾਡੇ ਉੱਥੇ ਗਏ ਸੀ। ਫਿਰ ਵੀਡੀਓ ਸਾਹਿਬ ਸਾਨੂੰ ਕਹਿੰਦੇ ਵੀ ਜੇ ਪੈਸੇ ਲੈ ਕੇ ਮਸਟਰੋਲ ਕਢਾਉਂਦੀ ਹੈ, ਵੀ ਸਾਨੂੰ ਲਿਖਤੀ ਤੁਸੀਂ ਕੋਈ ਐਫੀਡੇਵਿਟ ਦਿੱਤਾ ਜਾਵੇ ਮਨਰੇਗਾ ਵਰਕਰਾਂ ਵੱਲੋਂ, ਜਿਹੜਾ ਕਿ ਐਫੀਡੇਵਿਟ ਦਿੱਤੇ ਨੂੰ ਵੀ ਤਕਰੀਬਨ 2 ਮਹੀਨੇ ਹੋ ਗਏ ਜੀ। ਮਨਰੇਗਾ ਵਰਕਰਾਂ ਦੇ ਸਾਈਨ ਆ ਉਹਦੇ ਤੇ, ਸਟਾਮ ਲੱਗਿਆ ਹੋਇਆ ਨਾਲ, ਤੇ ਫਿਰ ਵੀ ਕੋਈ ਸੁਣਵਾਈ ਨਹੀਂ ਹੋਈ ਜੀ।
ਅੱਜ ਜਿਹੜਾ ਤੁਸੀਂ ਇਜਲਾਸ ਰੱਖਿਆ ਹੈ, ਉਹਦੇ 'ਚ ਕੀ ਫੈਸਲੇ ਲਏ ਗਏ ਨੇ, ਕਿਹੜਾ ਮਤਾ ਪਾਸ ਕੀਤਾ ਗਿਆ?
ਇਹਦੇ ਵਿੱਚ ਇਹੀ ਫੈਸਲਾ ਜੀ ਵੀ ਜਿਹੜਾ ਕੰਮ ਇੰਨੇ ਟਾਈਮ ਤੋਂ ਰੁਕਿਆ ਹੈ, ਦੇਖੋ ਬਜ਼ੁਰਗ ਬੀਬੀਆਂ ਕਿੰਨੇ ਬੰਦੇ ਬੈਠੇ ਆ ਧੁੱਪ ਦੇ ਵਿੱਚ, ਗਰਮੀ 'ਚ ਇਹਨਾਂ ਦਾ ਰੁਜ਼ਗਾਰ ਬੰਦ ਪਿਆ ਜੀ। ਵੀ ਇਹਨੂੰ ਚਲਾਉਣ ਵਾਸਤੇ ਪਿੰਡ ਦੀ ਸਹਿਮਤੀ ਦੇ ਨਾਲ ਜਿੰਨਾ ਵੀ ਭਾਈਚਾਰਾ ਗ੍ਰਾਮ ਸਭਾ 'ਚ ਸੱਦੀ ਗਈ ਹੈ ਜੀ। ਗ੍ਰਾਮ ਸਭਾ ਦੇ ਵਿੱਚ ਪਹਿਲੀ ਮੇਟ ਨੂੰ ਹਟਾ ਕੇ ਨਵਾਂ ਮੇਟ ਰੱਖ ਕੇ ਜਲਦੀ ਤੋਂ ਜਲਦੀ ਮਨਰੇਗਾ ਦਾ ਰੁਕਿਆ ਹੋਇਆ ਕੰਮ ਚਲਾਇਆ ਜਾਵੇ। ਨਾਲ ਦੀ ਨਾਲ ਜਿਹੜੇ ਸਾਡੇ ਦੂਜੇ ਡਿਵੈਲਪਮੈਂਟ ਦੇ ਕੰਮ ਵੀ ਅਜੇ ਬੰਦ ਪਏ ਆ ਜੀ ਪੰਚਾਇਤ ਦੇ, ਉਹ ਵੀ ਨਾਲ ਦੀ ਨਾਲ ਅਸੀਂ ਸ਼ੁਰੂ ਕਰਾਉਣ ਵਾਸਤੇ ਮਤੇ ਪਾ ਰਹੇ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਕਮਲਜੀਤ ਹੈ।
ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਮਨਰੇਗਾ ਵਿੱਚ ਲੇਬਰ ਕੰਮ ਕਰਦੇ ਸੀ।
ਅੱਛਾ, ਕੀ ਸਮੱਸਿਆ ਹੋਈ ਪਈ ਹੈ ਜਿਹੜੀ ਅੱਜ ਕੱਲ੍ਹ?
ਸਰ, ਸਮੱਸਿਆ ਸਾਡੇ ਆ, ਜਿਸ ਟਾਈਮ ਤੋਂ ਨਵੀਂ ਪੰਚਾਇਤ ਬਣੀ ਹੈ, ਸਾਡੇ ਪਿੰਡ 'ਚ ਨਰੇਗਾ ਦਾ ਕੰਮ ਨਹੀਂ ਚੱਲ ਰਿਹਾ। ਤੇ ਮਤਲਬ ਮਸਲਾ ਹੈਗਾ ਸਾਰਾ ਪੁਰਾਣੀ ਮੇਟ ਦਾ ਜੀ। ਮਤਲਬ ਉਹ ਜੋ ਹੈਗਾ ਸਭ ਨੂੰ ਮਨਜ਼ੂਰ ਨਹੀਂ ਹੈ ਪੁਰਾਣੀ ਮੇਟ। ਕਹਿੰਦੇ ਵੀ ਜੇ ਪੁਰਾਣਾ ਸਰਪੰਚ ਸੀਗਾ ਤਾਂ ਮੇਟ ਵੀ ਉਸ ਟਾਈਮ ਹੋਈ ਸੀਗੀ, ਤੇ ਹੁਣ ਕਿਸੇ ਨੂੰ ਮਨਜ਼ੂਰ ਨਹੀਂ, ਆਪਾਂ ਨੇ ਨਵੀਂ ਮੇਟ ਚੁਣੀ ਆ ਤੇ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ।
ਹਾਂਜੀ, ਤੇ ਜਿਹੜੀ ਪੁਰਾਣੀ ਮੇਟ ਕਹਿੰਦੀ ਵੀ ਮੈਂ ਹੀ ਰਹਿਣਾ।
ਮੇਰਾ ਨਾਮ ਜਸਵਿੰਦਰ ਕੌਰ ਹੈ ਜੀ।
ਕੀ ਮਸਲਾ ਅੱਜ ਜਿਹੜਾ ਇੱਥੇ ਮਤਲਬ ਕਿ ਮਨਰੇਗਾ ਦੇ ਵਰਕਰਾਂ ਦੇ ਇਕੱਠ ਕੀਤਾ ਗਿਆ ਜਿਹੜਾ?
ਹਾਂਜੀ, ਸਾਡਾ ਮਨਰੇਗਾ ਦਾ ਹੀ ਕੰਮ ਨਹੀਂ ਚੱਲਦਾ ਜੀ। ਜਦੀ ਨਵੀਂ ਪੰਚਾਇਤ ਬਣੀ ਆ, ਉਦਣ ਤੋਂ ਹੀ ਕੰਮ ਬੰਦ ਪਿਆ ਸਾਡਾ।
ਤੁਸੀਂ ਮਨਰੇਗਾ ਵਰਕਰ ਹੋ?
ਹਾਂਜੀ।
ਕਾਰਨ ਕੀ ਰਿਹਾ ਬਾਤ?
ਕਾਰਨ ਤਾਂ ਜੀ ਮੇਟ ਦਾ ਹੀ ਆ ਬਸ। ਮੇਟ, ਪੁਰਾਣੀ ਮੇਟ ਕਹਿੰਦੀ ਵੀ ਮੈਂ ਹਟਣਾ ਨਹੀਂ ਚਾਹੁੰਦੀ ਹੈਗੀ। ਹੁਣ ਕੰਮ ਉਹੀ ਕੰਮ। ਹਾਂਜੀ।
ਹਟਾਣਾ ਕਿਉਂ ਚਾਹੁੰਦੇ ਹੋ?
ਪਤਾ ਨਹੀਂ ਜੀ, ਹੁਣ ਉਹ ਕਹਿੰਦੀ ਵੀ ਉਹ ਵਿਹਾਰ ਠੀਕ ਨਹੀਂ ਤੀ ਕਰਦੀ ਨਰੇਗਾ ਵਰਕਰਾਂ ਨਾਲ, ਸਾਰਿਆਂ ਨਾਲ।
ਵੀ ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਕੌਰ ਹੈ।
ਮਨਰੇਗਾ ਵਰਕਰ ਹੋ?
ਹਾਂ।
ਕੀ ਸਮੱਸਿਆ ਆ ਰਹੀ ਜਿਹੜੀ ਪੁਰਾਣੀ ਮੇਟ ਤੋਂ ਤੁਹਾਨੂੰ?
ਉਹ ਸਾਨੂੰ ਤਾਂ ਬਸ ਹੁਣ ਤੈਨੂੰ ਪਤਾ ਹੀ ਆ ਵੀ ਜਿਹੜਾ ਹੁਣ ਸਿਆਣਾ ਬੰਦਾ ਹੌਲੀ ਕਰਦਾ, ਜੇ ਦਵਾਈ ਬੂਟੀ ਵੀ ਲੈਣੀ ਆ, ਅਗਲੇ ਨੂੰ ਦਵਾਈ ਬੂਟੀ ਵੀ ਨਹੀਂ ਦੇਣੀ ਜਾਣੀ। ਦੁਪਹਿਰ ਨੂੰ ਆਉਣਾ ਸੀ, ਮੈਂ ਚਲੇ ਗਈ, ਵਾਪਸ ਮੁੜਿਆ, ਕਹਿੰਦੇ ਵੀ ਦੁਪਹਿਰ ਨੂੰ ਜਾ ਕੇ ਦਵਾਈ ਲੈ। ਦੋ ਤਿੰਨ ਤੀਆਂ ਦੇ ਇੱਕ ਨਾਲ ਇੱਕ ਨਾਲ ਕਰਦੀ ਰਹੀ ਹੈ। ਵੀ ਸਾਨੂੰ ਆ ਵੀ ਮੇਟ ਸਾਨੂੰ ਨਵੀਂ ਚਾਹੀਦੀ ਆ ਵੀ ਆ ਜਿਹੜੀ ਹੈਗੀ।
ਹੁਣ ਜਿਹੜਾ ਮਤਾ ਪਾਸ ਹੋਇਆ, ਤੁਸੀਂ ਸਹਿਮਤ ਹੋ ਮਤੇ ਨਾਲ?
ਹਾਂ, ਸਾਰਿਆਂ ਨੂੰ।
ਰਾਹੁਲ ਜੀ।
ਰਾਹੁਲ ਜੀ, ਇਹ ਜਿਹੜਾ ਮੇਟ ਨੂੰ ਲੈ ਕੇ ਜਿਹੜਾ ਪਿੰਡ ਵਿੱਚ ਚੱਲ ਰਿਹਾ ਵਿਵਾਦ ਚੱਲ ਰਿਹਾ ਮਨਰੇਗਾ ਨਾਲ, ਉਹਦਾ ਕੀ ਕਹਿਣਾ ਚਾਹੋਗੇ ਤੁਸੀਂ?
ਇਹਨਾਂ ਦਾ ਮੇਟ ਦਾ ਤੇ ਵਰਕਰਾਂ ਦਾ ਆਪਸੀ ਇਹ ਰੌਲਾ ਸੀਗਾ। ਇਹਨਾਂ ਦਾ ਮੇਟਾਂ ਇਹ ਵਰਕਰਾਂ ਵੱਲੋਂ ਕਿਹਾ ਗਿਆ ਵੀ ਮੇਟ ਜਿਹੜੀ ਹੈ ਸਾਡੇ ਤੋਂ ਪੈਸੇ ਲੈਂਦੀ ਤੀ, ਸਾਡੇ ਨਾਲ ਲੜਾਈ ਝਗੜਾ ਕਰਦੀ ਹੈ। ਅਤੇ ਹੁਣ ਅੱਜ ਗ੍ਰਾਮ ਸਭਾ ਰੱਖੀ ਹੈ ਅਤੇ ਨਵੀਂ ਮੇਟ ਚੁਣੀ ਜਾਊਗੀ ਗ੍ਰਾਮ ਸਭਾ ਦੇ ਮੈਂਬਰਾਂ ਦੁਆਰਾ। ਹਾਂਜੀ।
ਤੇ ਤੁਸੀਂ ਕਦੀ ਮੇਟ ਨੇ ਤੁਹਾਡੇ ਨਾਲ ਸੰਪਰਕ ਜਾਂ ਵੀਡੀਓ ਸਾਹਿਬ ਨਾਲ ਸੰਪਰਕ ਨਹੀਂ ਕੀਤਾ?
ਇਹ ਪੁਰਾਣੇ ਮੇਟ?
ਹਾਂਜੀ।
ਹਾਂ, ਉਹਨਾਂ ਨੇ ਹਾਂਜੀ, ਉਹਨਾਂ ਦਾ ਪੱਖ ਵੀ ਸੁਣਿਆ ਜੀ ਅਸੀਂ।
ਉਹਨਾਂ ਦਾ ਪੱਖ ਸੁਣਿਆ ਤੁਸੀਂ? ਕੀ ਕਹਿੰਦੇ ਨੇ ਉਹ?
ਅਤੇ ਉਹ ਕਹਿੰਦੇ ਵੀ ਅਸੀਂ ਇਹ ਵੀ ਮੇਟ ਮੈਂ ਹੀ ਰਵਾਂਗੀ ਅਤੇ ਵੀ ਮੇਟ ਮੈਂ ਹੀ ਲੱਗਣਾ, ਪਰੰਤੂ ਹੁਣ ਜੋ ਵੀ ਗ੍ਰਾਮ ਸਭਾ ਦੇ ਮੈਂਬਰ ਹੈ, ਉਹਨਾਂ ਦਾ ਜੋ ਫੈਸਲਾ ਲਿਆ ਜਾਊਗਾ ਉਸਦੇ ਆਧਾਰ 'ਤੇ ਹੀ ਰੱਖੀ ਜਾਊਗੀ, ਕਿਉਂਕਿ ਮਨਰੇਗਾ ਵਰਕਰਾਂ ਦੇ ਜੋ ਮੇਟ ਚੁਣਦੇ ਆ ਉਹੀ ਚੁਣੀ ਜਾਂਦੀ ਹੈ।
ਹੁਣ ਜਿਹੜੀ ਇਹਨਾਂ ਦੀ ਸਮੱਸਿਆ ਚੱਲ ਰਹੀ ਹੈ ਪਿੰਡ 'ਚ, ਉਹਦਾ ਹੱਲ ਕਰਨ ਲਈ ਕੋਈ ਮਤਾ ਪਾਇਆ ਗਿਆ?
ਹਾਂਜੀ, ਹੁਣ ਗ੍ਰਾਮ ਸਭਾ ਦਾ ਮਤਾ ਪਾਇਆ ਜਾਊਗਾ ਜੀ।
ਕਿ ਪਿੰਡ ਸਹਿਮਤ ਹੈ ਇਹਦੇ ਚ ਮਤੇ 'ਚ?
ਹਾਂਜੀ, ਪਿੰਡ ਸਹਿਮਤ ਹੈ ਜੀ। ਉਹ ਨਵੀਂ ਮੇਟ ਚੁਣਨ ਲਈ ਕਹਿ ਰਹੇ ਆ ਜੀ ਸਾਰੇ ਜਣੇ। ਹੁਣ ਜਿਹੜੇ ਚੁਣਨਗੇ ਜੀ ਉਹਦਾ ਮਤਾ ਪਾ ਦਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵੀਰ ਕੌਰ ਹੈ। ਮੈਂ ਕਮਾਲੀ ਪਿੰਡ ਨਰੇਗਾ 'ਚ ਪਿਛਲੇ 5 ਸਾਲ ਤੋਂ ਕੰਮ ਕਰ ਰਹੀ ਹਾਂ ਜੀ।
ਕਾਹਦਾ ਕੰਮ ਕਰਦੇ ਹੋ ਜੀ?
ਨਰੇਗਾ 'ਚ ਮੇਟ ਦਾ ਜੀ। 5 ਸਾਲ ਦੇ ਦੌਰਾਨ ਮੇਰੀ ਕੋਈ ਵੀ ਵੀਡੀਓ ਦਫ਼ਤਰ ਜਾਂ ਕਿਸੇ ਵੀ ਤਰ੍ਹਾਂ ਥਾਣੇ 'ਚ ਕੋਈ ਸ਼ਿਕਾਇਤ ਨਹੀਂ। ਹੁਣ ਮੇਰੇ ਨਵੀਂ ਪੰਚਾਇਤ ਵੱਲੋਂ ਮੇਰੇ ਤੇ ਇਲਜ਼ਾਮ ਲਾ ਰਹੇ ਆ ਜੀ ਕਿ ਮੈਂ ਗਾਲੀ ਗਲੋਚ ਕਰਦੀ ਹਾਂ, ਥੱਪੜ ਮਾਰਦੀ ਹਾਂ, ਪੈਸੇ ਲੈਂਦੀ ਸੀ ਜੀ, ਠੀਕ ਹੈ ਨਾ ਜੀ, ਕਿ ਮਿਸਬਿਹੇਵ ਕਰਦੀ ਹਾਂ ਤੇ ਕਿਸੇ ਦੇ ਥੱਪੜ ਉਸ ਮਤਲਬ ਜਿਸ ਲੇਡੀ ਦਾ ਨਾਮ ਲੈ ਰਹੇ ਆ ਜੀ, ਇਹ ਕੋਈ ਵੀ ਲੇਡੀ ਸਾਹਮਣੇ ਨਹੀਂ ਆ ਰਹੀ। ਦੇਖੋ, ਇਹਨਾਂ ਨੇ ਮੇਰੇ ਖਿਲਾਫ ਮੀਡੀਆ 'ਚ ਵੀ ਬਿਆਨ ਦਿੱਤੇ ਆ ਜੀ ਕਿ ਮੈਂ ਗਾਲੀ ਗਲੋਚ ਕਰਦੀ ਹਾਂ, ਥੱਪੜ ਮਾਰਦੀ ਹਾਂ, ਬਟ ਮੈਂ ਮੀਡੀਆ 'ਚ ਇਸ ਲਈ ਪੱਖ ਨਹੀਂ ਕਿਉਂਕਿ ਮੇਰੇ ਕੋਲ ਜਿਹੜੀ ਵੀਡੀਓ ਹੈ ਉਹ ਕੱਲ ਪਹੁੰਚੀ ਹੈ ਜੀ। ਜਿਹੜਾ ਅੱਜ ਮੇਰੇ ਖਿਲਾਫ ਬਿਆਨ ਦੇ ਮਤਾ ਪਾਸ ਪਾ ਰਹੇ ਆ ਜੀ। ਮੈਂ ਕੋਰਟ ਦੇ ਵਿੱਚ ਕੇਸ ਲਾਇਆ ਜੀ, ਮੇਰਾ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ ਜੀ।
ਕਾਹਦਾ ਕੇਸ ਲਾਇਆ ਜੀ ਤੁਸੀਂ?
ਮੈਂ ਮੇਟ ਦਾ ਜੀ।
ਨਹੀਂ, ਉਹ ਤੇ ਵੀਡੀਓ ਕੋਲ ਅਧਿਕਾਰ ਹੀ ਹੁੰਦੇ ਨੇ, ਕੋਰਟ 'ਚ ਜਾਣ ਦੀ ਲੋੜ ਹੀ ਨਹੀਂ ਹੁੰਦੀ, ਵੀਡੀਓ ਕੋਲ ਨਹੀਂ ਅਧਿਕਾਰ ਹੁੰਦੇ?
ਸਰ, ਇਹ ਵੀਡੀਓ ਕਾਲ ਅਧਿਕਾਰ ਹੁੰਦੇ ਆ, ਮਤਲਬ ਇਹ ਹੁੰਦਾ ਕਿ ਮੇਰੇ ਕੋਲ ਦੇਖੋ ਇੱਕ ਛੋਟੀ ਬੇਟੀ ਹੈ 7 ਸਾਲ ਦੀ ਮੇਰੀ, ਮੈਂ ਇਕੱਲੀ ਰਹਿ, ਜਿਸ ਲੇਡੀਜ਼ ਨੂੰ ਮੇਰੇ ਜਗ੍ਹਾ ਤੇ ਰੱਖਿਆ ਹੋਇਆ ਜੀ, ਰੱਖਣਾ ਚਾਹੁੰਦੇ ਨੇ ਇਹ ਜਾਂ ਰੱਖਿਆ ਇਹਨਾਂ ਨੇ, ਉਹ ਦੋ ਬੇਟੇ ਉਹਨਾਂ ਦੇ ਬਾਹਰ ਗਏ ਹੋਏ ਆ ਤੇ ਉਹਨਾਂ ਦੇ ਘਰ ਜ਼ਮੀਨ ਵੀ ਹੈਗੀ ਹੈ ਜੀ, ਤੇ ਠੀਕ ਹੈ ਜੀ, ਉਹਨਾਂ ਦੀ ਬੇਟੀ ਮੈਰਿਡ ਹੈ ਜੀ, ਕੋਠੀ ਉਹਨਾਂ ਨੇ।
ਨਹੀਂ, ਤੁਹਾਡੇ ਤੇ ਮਿਸਬਿਹੇਵ ਦਾ ਕਿਉਂ ਲਾ ਰਹੇ ਨੇ? ਸਾਰਾ ਪਿੰਡ ਇੱਕ ਪਾਸੇ ਕਿਉਂ ਹੈ ਜੀ ਐਵੇਂ?
ਸਰ, ਸਾਰਾ ਪਿੰਡ ਨਹੀਂ, ਹੁਣ ਵੀ ਤੁਸੀਂ ਵੀਡੀਓ ਬਣਾਈ ਹੈ ਜੀ, ਵੀਡੀਓ 'ਚ ਦੇਖੋ ਜੀ, 10 ਮੈਂਬਰ ਨਰੇਗਾ 'ਚ ਨਹੀਂ ਕੰਮ ਕਰ ਰਹੇ ਜੀ, 15 ਮੈਂਬਰ ਉੱਥੇ ਨਰੇਗਾ ਵਾਲੇ ਬੈਠੇ ਨੇ। ਵੀਡੀਓ ਦਫ਼ਤਰ 'ਚ ਜਿਹੜੀ ਐਸਐਸਪੀ ਸਾਹਿਬ ਦੇ ਉਹਨਾਂ ਨੇ ਧਰਨਾ ਲਾਇਆ ਸੀ, ਡੀਸੀ ਸਾਹਿਬ ਦੇ, ਉਹਦੇ 'ਚ ਵੀ ਨਰੇਗਾ ਵਾਲੇ ਸਿਰਫ 15 ਵਰਕਰ ਸੀ, ਬਾਕੀ ਸਾਰੇ ਕਹਿੰਦੇ ਸਾਨੂੰ ਦਿਹਾੜੀ ਤੇ ਲਿਜਾਇਆ ਗਿਆ ਸੀ।
ਆਪ ਦੱਸਿਆ ਜੀ ਉਹਨਾਂ ਨੇ।
15 ਜਿਹੜੀਆਂ 15 ਬੀਬੀਆਂ ਉੱਥੇ ਨਰੇਗਾ ਵਾਲੀਆਂ ਬੋਲੀਆਂ ਨੇ, ਉਹ ਸਾਰਿਆਂ ਨੇ ਤੁਹਾਡੇ ਖਿਲਾਫ ਕਿਹਾ ਕਿ ਇਹਦਾ ਪੈਸੇ ਲੈਂਦੇ ਜਾਂ ਗਾਲੀ ਗਲੋਚ ਕਰਦੇ ਨੇ।
ਹਾਂਜੀ। ਸਰ, ਕੋਈ ਇਹਨਾਂ ਕੋਈ ਇੱਕ ਪਾਰਟੀਬਾਜੀ ਤੌਰ ਤੇ ਕੱਢਿਆ ਜਾ ਰਿਹਾ ਜੀ। ਮੈਨੂੰ ਤਾਂ ਧਮਕੀਆਂ ਵੀ ਮਿਲ ਰਹੀਆਂ ਜੀ ਅਵਤਾਰ ਸਿੰਘ ਅਵਤਾਰ ਦੇ ਬੇਟੇ ਵੱਲੋਂ ਤੇ ਮੇਟ ਦੀ ਜਿਹੜੀ ਨਵੀਂ ਮੇਟ ਆ ਉਹਦੇ ਵੱਲੋਂ। ਮੈਨੂੰ ਅਸਲੇ ਦਿਖਾ ਦਿਖਾ ਕੇ ਲੰਘਦੇ ਆ। ਹੁਣ ਵੀ ਇਹਨਾਂ ਨੇ ਮੇਰੀ ਕੁੱਟਮਾਰ ਕਰਾਈ ਹੈ ਜੀ। ਥੋੜੇ ਦਿਨ ਪਹਿਲਾਂ ਥਾਣੇ 'ਚ ਮੇਰਾ ਫੈਸਲਾ ਹੋਇਆ ਜੀ, ਉਹ ਵੀ ਮੈਂ ਪੰਚਾਇਤ ਦੇ ਦਬਾਅ 'ਚ ਕੀਤਾ ਜੀ।
ਨਹੀਂ, ਜਿਹੜੇ ਅਸਲਾ ਦਿਖਾ ਕੇ ਲੰਘਦੇ, ਤੁਸੀਂ ਕੋਈ ਕੰਪਲੇਂਟ ਵਗੈਰਾ ਦਿੱਤੀ ਕਿਸੇ ਦਿਨ?
ਸਰ, ਮੈਂ ਦੇਣੀ ਆ ਜੀ। ਮੈਨੂੰ ਕੱਲ ਵੀ ਗਾਲੀ ਗਲੋਚ ਕਾਫੀ ਕੀਤੀ ਗਈ ਹੈਗੀ, ਨਹੀਂ ਤੈਨੂੰ ਮਾਰ ਦਾਂਗੇ ਤੇਰੀ ਬੇਟੀ ਨੂੰ। ਇਸ ਡਰੋਂ ਮੈਂ ਆਪਣੀ ਬੇਟੀ ਨੂੰ 3 ਦਿਨ ਹੋ ਗਏ ਜੀ ਘਰੋਂ ਬਾਹਰ ਨਹੀਂ ਕੱਢਿਆ, ਸਕੂਲ ਨਹੀਂ ਭੇਜ ਰਹੀ। ਇੱਥੇ ਸਰ ਮੈਂ ਇਹ ਵੀ ਦੱਸ ਰਹੀ ਹਾਂ ਜੀ, ਜਿਹੜੀ ਮੇਟ ਜਸਵਿੰਦਰ ਕੌਰ ਨੂੰ ਇਹ ਰੱਖਣਾ ਚਾਹੁੰਦੇ ਨੇ, 5 ਸਾਲ ਪਹਿਲਾਂ ਉਹ ਮੇਟ ਸੀ, ਇਹਨਾਂ ਬੀਬੀਆਂ ਨੇ ਔਰ ਪੁਰਾਣੀ ਪੰਚਾਇਤ ਨੇ ਉਹਨਾਂ ਨੂੰ ਕੱਢਿਆ ਸੀ ਵੀ ਉਹ ਪੈਸੇ ਦਾ ਦੇਣ ਲੈਣ ਕਰਦੇ ਆ ਜੀ। ਉਹ 5 ਸਾਲ ਤੋਂ ਨਰੇਗਾ 'ਚ ਉਹਨਾਂ ਨੇ ਮੇਰੇ ਕੋਲ ਕੋਈ ਕੰਮ ਨਹੀਂ ਕੀਤਾ ਜੀ।